ਆਪਾਂ ਸੋਹਾਣਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਤੁਰ ਪਏ ਸੀਗੇ ਜੀ ਤੇ ਮੋਹਾਲੀ ਤੋਂ ਆਪਾਂ ਚੱਲਦੇ ਹਾਂ ਹੁਣ ਫ਼ਤਹਿਗੜ੍ਹ ਸਾਹਿਬ। ਅੱਜ ਦਾ ਸਫ਼ਰ ਹੈਗਾ ਆਪਣਾ ਤੇਤੀ ਕਿਲੋਮੀਟਰ, ਇੱਥੋਂ ਫ਼ਤਹਿਗੜ੍ਹ ਸਾਹਿਬ ਤੇਤੀ ਕਿਲੋਮੀਟਰ ਆ। ਡੇਢ ਦੋ ਦੋ ਕੁ ਘੰਟਿਆਂ ਦਾ ਸਫ਼ਰ ਆ। ਦੇਖਦੇ ਆ ਕਿੰਨੇ ਟਾਈਮ 'ਚ ਪਹੁੰਚਦੇ ਆ। ਮੀਂਹ ਵਾਲਾ ਮੌਸਮ ਆ, ਜੇ ਮੀਂਹ ਆ ਗਿਆ ਫੇਰ ਟਾਈਮ ਲੱਗ ਸਕਦਾ, ਨਹੀਂ ਬਸ ਡੇਢ ਘੰਟੇ 'ਚ ਪਹੁੰਚ ਜਾਂਗੇ। ਆਪਾਂ ਨੇ ਲਾਂਡਰਾ ਕ੍ਰੋਸ ਕਰ ਲਿਆ ਜੀ, ਲਾਂਡਰਾ ਬੱਤੀਆਂ, ਤੇ ਆਪਣਾ ਸਫ਼ਰ ਰਹਿ ਗਿਆ ਇੱਥੋਂ ਅਠਾਈ ਕਿਲੋਮੀਟਰ। ਸਾਰਾ ਡੇਢ ਘੰਟੇ ਦਾ ਸਫ਼ਰ ਅੱਜ ਦਾ, ਜਲਦੀ ਨਿਕਲ ਜਾਣਾ। ਉਸ ਤੋਂ ਬਾਅਦ ਜਾ ਕੇ ਉੱਥੇ ਗੁਰਦੁਆਰਾ ਸਾਹਿਬ 'ਚ ਕਮਰਾ ਲਵਾਂਗੇ ਤੇ ਤੁਹਾਨੂੰ ਇਤਿਹਾਸ ਦੱਸਾਂਗੇ ਉੱਥੋਂ ਦਾ। ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਆ ਫ਼ਤਹਿਗੜ੍ਹ ਸਾਹਿਬ ਦਾ ਇਤਿਹਾਸ, ਬਾਕੀ ਫੇਰ ਵੀ ਦੱਸਾਂਗੇ। ਸਫ਼ਰ ਰਹਿ ਗਿਆ ਜੀ ਆਪਣਾ ਵੀਹ ਕਿਲੋਮੀਟਰ ਤੇ ਅੱਜ ਮੌਸਮ ਵੀ ਬਹੁਤ ਸੋਹਣਾ। ਸਫ਼ਰ ਸਾਰਾ ਆਪਣਾ ਚੌਂਤੀ ਕਿਲੋਮੀਟਰ ਹੀ ਸੀ। ਮੌਸਮ ਅੱਜ ਘੈਂਟ ਆ, ਬਸ ਘੰਟੇ 'ਚ ਪਹੁੰਚ ਜਾਣਾ ਆਪਾਂ ਨੇ ਗੁਰਦੁਆਰਾ ਸਾਹਿਬ ਤੇ ਉੱਥੇ ਜਾ ਕੇ ਕਮਰਾ ਪੁੱਛਦੇ ਆ ਬਾਬਿਆਂ ਨੂੰ, ਪੁੱਛ ਕੇ ਤੇ ਉੱਥੇ ਰਹਿ ਲਾਂਗੇ ਅੱਜ। ਆਪਣਾ ਸਫ਼ਰ ਰਹਿ ਗਿਆ ਜੀ ਦਸ ਕਿਲੋਮੀਟਰ ਫ਼ਤਹਿਗੜ੍ਹ ਸਾਹਿਬ ਇੱਥੋਂ। ਆਪਾਂ ਜੋ ਉਸ ਧਰਤੀ ਤੇ ਜਾ ਰਹੇ ਹਾਂ ਜਿਹੜੀ ਸਾਰੀ ਦੁਨੀਆ ਤੋਂ ਮਹਿੰਗੀ ਧਰਤੀ ਆ। ਮੌਸਮ ਮੀਂਹ ਪੈ ਰਿਹਾ, ਭੂਰ ਥੋੜੀ ਥੋੜੀ, ਕੱਪੜੇ ਤਾਂ ਨਹੀਂ ਗਿੱਲੇ ਹੋ ਰਹੇ, ਭੂਰ ਹੈ ਤਾਂ ਥੋੜੀ ਥੋੜੀ, ਪਰ ਧਰਤੀ ਜੀ ਗਿੱਲੀ ਹੁੰਦੀ ਆ। ਬਾਕੀ ਜੇ ਜ਼ਿਆਦੇ ਆ ਗਿਆ ਤਾਂ ਪਰ ਰੁਕ ਜਾਂਗੇ। ਇੱਧਰਲੇ ਏਰੀਏ 'ਚ ਅਕਸਰ ਪੈਂਦਾ ਹੀ ਰਹਿੰਦਾ ਮੀਂਹ ਥੋੜਾ ਬਹੁਤਾ, ਇਸ ਕਰਕੇ ਖੜੇ ਦਾ ਵੀ ਕੋਈ ਫਾਇਦਾ ਨਹੀਂ ਵੀ ਜੇ ਖੜ ਗਏ ਤਾਂ ਕਿਹੜਾ ਮੀਂਹ ਰੁਕ ਜਾਣਾ, ਇਹ ਨਹੀਂ ਪਤਾ ਸਾਰਾ ਦਿਨ ਤੇ ਸਾਰੀ ਰਾਤ ਹੀ ਪਈ ਜਾਵੇ ਇੱਥੇ ਇਸ ਲੋਟ ਤੇ ਭੂਰ। ਆਇਆ ਵੀ ਇੱਕ ਵਾਰੀ ਦਸ ਕੁ ਕਿਲੋਮੀਟਰ ਸਫ਼ਰ ਹੀ ਆ ਸਾਰਾ, ਅੱਧੇ ਘੰਟੇ ਦਾ ਸਫ਼ਰ ਆਪਣਾ ਜਾਂ ਸਪੀਡ ਤੇ ਜਾਈਏ ਤੇ ਉੱਥੇ ਜਾ ਕੇ ਤਾਂ ਫਿਰ ਆਪਾਂ ਨੂੰ ਕਮਰਾ ਮਿਲ ਜਾਣਾ, ਕਮਰੇ 'ਚ ਰਹਿ ਲੈਣਾ। ਜਦੋਂ ਮੀਂਹ ਮੂੰਹ ਹਟ ਗਿਆ ਜੇ ਹੋਇਆ ਉੱਥੇ ਤਾਂ ਉਦੋਂ ਆਪਾਂ ਵਲੌਗ ਵਗੈਰਾ ਬਣਾ ਲਾਂਗੇ।
ਜਿੱਥੇ ਪਤਾ ਹੋਵੇ ਵੀ ਕਮਰਾ ਮਿਲ ਜੂ, ਉੱਥੇ ਨਹੀਂ ਕੋਈ ਚੱਕਰ ਹੁੰਦਾ। ਜਿੱਥੇ ਕੱਚਾ ਪੱਕਾ ਹੋਵੇ, ਉੱਥੇ ਥੋੜ੍ਹਾ ਜਿਹਾ ਦਿੱਕਤ ਹੁੰਦੀ ਆ ਵੀ ਅੱਗੇ ਜਾ ਕੇ ਮਿਲਣਾ ਕਮਰਾ ਜਾਂ ਨਹੀਂ, ਉਹ ਚੀਜ਼ ਔਖਾ ਹੋ ਜਾਂਦਾ। ਇਹ ਤਾਂ ਪਤਾ ਵੀ ਫਤਿਹਗੜ੍ਹ ਸਾਹਿਬ ਦਾ ਕਮਰਾ ਮਿਲ ਹੀ ਜਾਣਾ ਜਾ ਕੇ, ਉਹਦੇ ਕਰਕੇ ਇੱਥੇ ਨਹੀਂ ਕੋਈ ਟੈਨਸ਼ਨ ਹੈਗੀ। ਜੇ ਥੋੜ੍ਹੇ ਬਹੁਤੇ ਕੱਪੜੇ ਗਿੱਲੇ ਵੀ ਹੋਵੇ ਤਾਂ ਵੀ ਕੋਈ ਚੱਕਰ ਨਹੀਂ ਹੈ। ਆਪਾਂ ਜੀ ਸ਼ਹੀਦਾਂ ਦੀ ਧਰਤੀ ਤੇ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚ ਗਏ ਹਾਂ ਤੇ ਗੁਰਦੁਆਰਾ ਸਾਹਿਬ ਆਪਣੇ ਤੋਂ ਤਿੰਨ ਕਿਲੋਮੀਟਰ ਦੂਰ ਹੈ। ਅੱਜ ਤਾਂ ਸਫ਼ਰ ਦਾ ਕੁਝ ਵੀ ਨਹੀਂ ਪਤਾ ਲੱਗਿਆ, ਕਿਉਂਕਿ ਅੱਜ ਮੌਸਮ ਵੀ ਠੰਡਾ ਸੀ ਤੇ ਸਫ਼ਰ ਹੈ ਵੀ ਥੋੜ੍ਹਾ ਸੀ। ਬਾਬਾ ਬੰਦਾ ਸਿੰਘ ਬਹਾਦਰ ਯਾਦਗਾਰੀ ਗੇਟ। ਟ੍ਰੈਫਿਕ ਦੇਖੋ ਯਾਰ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ। ਪੁੱਛਦੇ ਹਾਂ ਸਾਈਕਲ ਪਾਰਕਿੰਗ 'ਚ ਹੀ ਪਾਉਣਾ ਕਿ ਉੱਥੇ ਅੰਦਰ ਲਾ ਲਿਆ।
ਹਾਂਜੀ, ਆਪਾਂ ਫਤਿਹਗੜ੍ਹ ਸਾਹਿਬ ਆ ਗਏ ਸੀ ਗੁਰਦੁਆਰਾ ਸਾਹਿਬ ਵਿੱਚ ਤੇ ਆਪਾਂ ਨੂੰ ਕਮਰਾ ਮਿਲ ਗਿਆ ਇੱਥੇ, ਸੌ ਰੁਪਏ 'ਚ ਕਮਰਾ ਮਿਲਿਆ। ਪਹਿਲਾਂ ਤਾਂ ਬਾਬੇ ਦਿੰਦੇ ਨਹੀਂ ਸੀ ਕਮਰਾ, ਕਹਿੰਦੇ ਤੂੰ ਇਕੱਲਾ ਜਾਣਾ ਗਾ ਤੇ ਨਾਲ ਕਹਿੰਦੇ ਤੇਰੇ ਕੋਈ ਹੈ ਨਹੀਂ ਗਾ। ਬਾਕੀ ਕਹਿੰਦੇ ਅੱਜ ਸਾਡੇ ਕੋਲ ਸੰਗਤ ਨੇ ਆਉਣਾ, ਵੀਹ ਕਮਰੇ ਬੁੱਕ ਨੇ, ਪਤਾ ਨਹੀਂ ਪੰਜਾਹ ਕਹਿ ਰਹੇ ਸੀ, ਇਹੋ ਜਿਹਾ ਕੁਛ, ਤੇ ਅੱਗੇ ਕਮਰਾ ਦੇ ਨਹੀਂ ਰਹੇ। ਫਿਰ ਅੱਧਾ ਘੰਟਾ ਘੰਟਾ ਮੈਂ ਬੈਠਾ ਰਿਹਾ ਉੱਥੇ, ਬਾਬੇ ਨੂੰ ਪੁੱਛਿਆ, ਇੱਕ ਮੁੰਡਾ ਹੋਰ ਆਇਆ, ਉਹਨਾਂ ਨੇ ਕਮਰਾ ਦਿੱਤਾ। ਚਲੋ ਫਿਰ ਆਪਾਂ ਨੂੰ ਆਹ ਕਮਰਾ ਮਿਲ ਗਿਆ ਤੇ ਆਪਾਂ ਸਾਈਕਲ ਨੇ ਵੀ ਅੰਦਰ ਹੀ ਲਾ, ਇਹ ਆਪਣਾ ਸਾਈਕਲ ਹੈ ਜੀ। ਤੇ ਆਪਾਂ ਹੁਣ ਚੱਲਦੇ ਹਾਂ, ਤੁਹਾਨੂੰ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਦੇ ਹਾਂ। ਵੈਸੇ ਤਾਂ ਤੁਹਾਨੂੰ ਪਤਾ ਹੀ ਆ, ਤੇ ਇੱਥੋਂ ਨਾਲੋਂ ਪਵਿੱਤਰ ਧਰਤੀ ਕਿਤੇ ਨਹੀਂ ਹੈਗੀ। ਸਭ ਤੋਂ ਜ਼ਿਆਦਾ ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ ਆ। ਗੁਰੂ ਸਾਹਿਬ ਨੇ ਆਪਦਾ ਸਾਰਾ ਪਰਿਵਾਰ ਵਾਰਤਾ ਸੀ ਇਸ ਸਥਾਨ 'ਤੇ, ਤੇ ਛੋਟੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ। ਤੇ ਬਾਕੀ ਤੁਹਾਨੂੰ ਦੱਸਦੇ ਹਾਂ ਇਤਿਹਾਸ ਜਾ ਕੇ ਪ੍ਰੋਪਰ ਤਰੀਕੇ ਨਾਲ ਪੜ੍ਹਾਂਗੇ ਤੇ ਤੁਹਾਨੂੰ ਦਿਖਾਵਾਂਗੇ, ਦੱਸਾਂਗੇ ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਚੱਲਦੇ ਹਾਂ ਹੁਣ ਆਪਾਂ ਕਮਰੇ ਚੋਂ, ਮੱਥਾ ਟੇਕ ਕੇ ਆਉਣੇ। ਇਹ ਬਣੀ ਹੋਈ ਹੈ ਜੀ ਇੱਥੇ ਗੁਰਦੁਆਰਾ ਸਾਹਿਬ ਵਿੱਚ ਸਰਾਂ, ਤੇ ਤੁਹਾਨੂੰ ਇੱਥੇ ਕਮਰਾ ਮਿਲ ਜੂ ਜਦੋਂ ਵੀ ਤੁਸੀਂ ਆਉਂਦੇ ਹੋ। ਸਾਰਾ ਸੌ ਰੁਪਈਆ ਲੈਂਦੇ ਆ ਤੇ ਸੌ ਰੁਪਈਏ ਵਿੱਚ ਕਮਰਾ ਮਿਲ ਜਾਂਦਾ। ਇੱਧਰ ਗੁਰਦੁਆਰਾ ਸਾਹਿਬ ਦੇ ਨਾਲ ਪਾਰਕਿੰਗ ਬਣੀ ਹੋਈ ਆ, ਇੱਧਰ ਸਰਾਂ, ਉਧਰ ਦੂਸਰੀ ਸਾਈਡ ਗੁਰਦੁਆਰਾ ਸਾਹਿਬ ਆ ਗਿਆ ਤੇ ਪਾਰਕਿੰਗ ਆ ਗਈ। ਹਾਂਜੀ, ਇਸ ਗੁਰਦੁਆਰਾ ਸਥਾਨ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਤੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਦੀ ਉਮਰ ਨੌ ਸਾਲ ਤੇ ਸੱਤ ਸਾਲ ਸੀ, ਉਹਨਾਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਗਿਆ ਸੀਗਾ। ਸੂਬੇ ਨੇ ਕਚਹਿਰੀ ਲਾਈ ਸੀਗੀ ਤੇ ਪੋਹ ਦੇ ਵਿੱਚ, ਤੇ ਉਹ ਇਸ ਸਥਾਨ ਤੇ ਅੱਜ ਤੁਹਾਨੂੰ ਕਰਾਉਣੇ ਇਸ ਸਥਾਨ ਦੇ ਦਰਸ਼ਨ। ਇੱਧਰ ਬਣਿਆ ਹੋਇਆ ਜੀ ਠੰਡਾ ਬੁਰਜ, ਆਪਾਂ ਕਰਾਉਣਾ ਤੁਹਾਨੂੰ ਦਰਸ਼ਨ, ਜਿੱਥੇ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਬੈਠੇ ਸੀਗੇ ਪੋਹ ਦੇ ਟਾਈਮ 'ਚ। ਇਹ ਉਹ ਸਥਾਨ ਆ, ਇਹ ਉਹ ਪਵਿੱਤਰ ਸਥਾਨ ਹੈ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਜ਼ੋਰਾਵਰ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਅਤੇ ਮਾਤਾ ਗੁਜਰੀ ਜੀ ਨੂੰ ਰੱਖਿਆ ਗਿਆ ਸੀ ਅਤੇ ਉਹਨਾਂ ਨੂੰ ਕੈਦ ਵਿੱਚ ਰੱਖਿਆ ਗਿਆ ਸੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਥੋਂ ਲਿਜਾ ਕੇ ਸ਼ਹੀਦ ਕਰ ਦਿੱਤਾ ਗਿਆ ਸੀ ਤੇ ਮਾਤਾ ਗੁਜਰੀ ਜੀ ਇਕੱਲੀ ਤਸੀਹੇ ਝੱਲਦੀ ਇੱਥੇ ਉਹ ਸ਼ਹੀਦ ਹੋ ਗਏ ਸਨ।
ਇੱਧਰ ਪਵਿੱਤਰ ਸਰੋਵਰ ਬਣਿਆ ਹੋਇਆ ਜੀ। ਲੰਗਰ ਮਾਤਾ ਗੁਜਰ ਕੌਰ। ਇੱਧਰ ਗੁਰਦੁਆਰਾ ਸਾਹਿਬ ਦੇ ਨਾਲ ਦੀ ਰੋਡ ਜਾਂਦਾ ਹੈਗਾ ਤੇ ਗੁਰਦੁਆਰਾ ਸਾਹਿਬ ਦੇ ਜਿੱਥੋਂ ਬੈਕ ਸਾਈਡ ਤੋਂ ਵੀ ਜਾਂਦਾ, ਇਹ ਜਮਾ ਫਰੰਟ ਤੋਂ ਆਉਂਦਾ ਹੈਗਾ ਤੇ ਇੱਧਰ ਸ਼ੇਰਾਂ ਵਾਲਾ ਗੁਰਦੁਆਰਾ ਸਾਹਿਬ ਵੱਜਦਾ ਹੈਗਾ ਤੇ ਆਪਾਂ ਉੱਥੇ ਚੱਲਦੇ ਆਂ, ਦਿਖਾਉਣਾ ਤੁਹਾਨੂੰ, ਦਰਸ਼ਨ ਕਰਾਉਣੇ ਆ। ਉੱਥੇ ਕਹਿੰਦੇ ਪਵਿੱਤਰ ਸਰੀਰਾਂ ਦੀ, ਜੋ ਧੰਨ ਧੰਨ ਬਾਬਾ ਜੋਰਾਵਰ ਤੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦਾ ਪਵਿੱਤਰ ਸਰੀਰ ਸੀ ਤੇ ਉਹਨਾਂ ਨੂੰ ਉੱਥੇ ਰੱਖ ਦਿੱਤਾ ਗਿਆ ਸੀ ਤੇ ਉਹਨਾਂ ਦੇ ਸਰੀਰਾਂ ਦੀ ਰਾਖੀ ਕੀਤੀ ਸੀਗੀ ਸ਼ੇਰਾਂ ਨੇ। ਉਹ ਜਿਹੜਾ ਸਾਹਮਣੇ ਤੁਹਾਨੂੰ ਗੁਰਦੁਆਰਾ ਸਾਹਿਬ ਦਿੰਦਾ, ਉਹ ਗੁਰਦੁਆਰਾ ਸਾਹਿਬ ਆ। ਚੱਲਦੇ ਆਪਾਂ ਉੱਥੇ।
ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼, ਹਰਿ ਕਿਰਪਾ ਤੇ ਸੰਤ ਭੇਟਿਆ। ਗੁਰ ਕਾ ਲਾਗਾ ਮੀਠਾ ਸਗਲ।
ਇਹ ਨੀਚੇ ਭੂਰਾ ਸਾਹਿਬ ਬਣਿਆ ਹੋਇਆ। ਇਹ ਸੀ ਜੀ ਗੁਰਦੁਆਰਾ ਸਾਹਿਬ ਦਾ ਬਲੌਗ ਤੇ ਬਲੌਗ ਕਰਦੇ ਆਪਾਂ ਇੱਥੇ ਸਮਾਪਤ। ਮਿਲਦੇ ਆ ਨੈਕਸਟ ਬਲੌਗ ਦੇ ਵਿੱਚ, ਦਿਖਾਉਣਾ ਤੁਹਾਨੂੰ ਅਗਲੇ ਗੁਰਦੁਆਰਾ ਸਾਹਿਬ ਦਾ ਇਤਿਹਾਸ। ਬਲੌਗ ਵਧੀਆ ਲੱਗਿਆ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ।